ਸਕੂਟਰੀ ਸੀ ਇਹਨਾਂ ਕੋਲੇ ਤੇ ਇਧਰੋਂ ਮਗਰੋਂ ਫੋਰਚੂਨਰ ਗੱਡੀ ਸੀਗੀ ਜੀ ਲੱਖੇ ਬਾਬੇ ਦੀ, ਉਹ ਤੇਜ਼ ਰਫ਼ਤਾਰ 'ਚ ਸੀਗੀ ਜੀ ਤੇ ਮਗਰੋਂ ਵੱਜੀ ਜੀ।
ਤੇ ਨਾਨਕਸਰ ਠਾਠ ਦੇ ਮੁਖੀ ਦੀ ਗੱਡੀ ਅਤੇ ਸਕੂਟਰ ਵਿਚਾਲੇ ਜ਼ਬਰਦਸਤ ਟੱਕਰ ਹੋਈ ਹੈ, ਜਿਸ ਵਿੱਚ ਇੱਕ ਗਰਭਵਤੀ ਮਹਿਲਾ ਦੀ ਮੌਤ ਹੋ ਗਈ ਹੈ। ਜੀ ਹਾਂ, ਮੋਗਾ ਫਿਰੋਜ਼ਪੁਰ ਕੌਮੀ ਮਾਰਗ ਉੱਤੇ ਇਹ ਹਾਦਸਾ ਵਾਪਰਿਆ ਹੈ, ਜਿਸ ਵਿੱਚ ਕਿ ਇੱਕ ਸਕੂਟਰ ਸਵਾਰ ਮਹਿਲਾ ਅਤੇ ਉਸ ਦੇ ਪਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਸ ਤੋਂ ਬਾਅਦ ਮਹਿਲਾ ਨੇ ਦਮ ਤੋੜ ਦਿੱਤਾ। ਕਿਹਾ ਜਾ ਰਿਹਾ ਹੈ ਕਿ ਮਹਿਲਾ ਗਰਭਵਤੀ ਸੀ, ਜਿਸ ਕਾਰਨ ਉਸ ਦੇ ਬੱਚੇ ਦੀ ਵੀ ਪੇਟ ਵਿੱਚ ਹੀ ਮੌਤ ਹੋ ਗਈ। ਤਾਂ ਮੋਗਾ ਦੇ ਵਿੱਚ ਫਿਰੋਜ਼ਪੁਰ ਕੌਮੀ ਮਾਰਗ ਉੱਤੇ ਇਹ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਸਦਰ ਥਾਣਾ ਨੇੜੇ ਸਕੂਟਰ ਸਵਾਰ ਦੀ ਨਾਨਕਸਰ ਠਾਠ ਦੇ ਮੁਖੀ ਬਾਬਾ ਲੱਖਾ ਦੀ ਤੇਜ਼ ਰਫ਼ਤਾਰ ਗੱਡੀ ਨਾਲ ਟੱਕਰ ਹੋ ਗਈ, ਜਿਸ ਕਾਰਨ ਸਕੂਟਰ ਸਵਾਰ ਔਰਤ ਦੀ ਮੌਤ ਹੋ ਗਈ ਅਤੇ ਉਸ ਦਾ ਪਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਨੂੰ ਕਿ ਡਾਕਟਰਾਂ ਨੇ ਲੁਧਿਆਣਾ ਡੀਐਮਸੀ ਦੇ ਹਸਪਤਾਲ 'ਚ ਰੈਫਰ ਕੀਤਾ ਹੈ। ਉੱਥੇ ਹੀ ਮ੍ਰਿਤਕ ਦੇ ਪਰਿਵਾਰ ਮੈਂਬਰਾਂ ਨੇ ਨਾਨਕਸਰ ਠਾਠ ਦੇ ਮੁਖੀ ਬਾਬਾ ਲੱਖਾ ਦੀ ਗੱਡੀ ਤੇ ਤੇਜ਼ ਰਫ਼ਤਾਰ ਹੋਣ ਦੇ ਇਲਜ਼ਾਮ ਲਗਾਏ ਨੇ। ਪਰਿਵਾਰ ਮੁਤਾਬਕ ਉਹਨਾਂ ਦੀ ਨੂੰਹ, ਜਿਸ ਦਾ ਨਾਮ ਲਵਜੀਤ ਕੌਰ ਦੱਸਿਆ ਗਿਆ ਹੈ, ਮੋਗਾ ਤੋਂ ਖਰੀਦਦਾਰੀ ਕਰਕੇ ਪਿੰਡ ਵਾਪਸ ਪਰਤ ਰਹੇ ਸੀ, ਜਿਸ ਤੋਂ ਬਾਅਦ ਪਿੱਛੇ ਤੋਂ ਆ ਰਹੀ ਨਾਨਕਸਰ ਠਾਠ ਦੇ ਮੁਖੀ ਬਾਬਾ ਲੱਖਾ ਦੀ ਗੱਡੀ ਨੇ ਉਹਨਾਂ ਨੂੰ ਕੁਚਲ ਦਿੱਤਾ, ਜਦਕਿ ਇਸ ਹਾਦਸੇ ਦੌਰਾਨ ਲਵਜੀਤ ਕੌਰ ਦੀ ਮੌਤ ਹੋ ਗਈ ਅਤੇ ਉਸ ਦਾ ਪਤੀ ਬਲਕਾਰ ਸਿੰਘ, ਜੋ ਕਿ 39 ਸਾਲ ਦਾ ਦੱਸਿਆ ਜਾ ਰਿਹਾ ਹੈ, ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਹੈ। ਦੋਵੇਂ ਪੀੜਤ ਪਿੰਡ ਨੀਦਾਵਾਲਾ ਦੇ ਰਹਿਣ ਵਾਲੇ ਸਨ।
ਇਹ ਇਧਰੋਂ ਮੋਗੋਂ ਸ਼ਾਪਿੰਗ ਕਰਕੇ ਜਾ ਰਹੇ ਸੀਗੇ ਜੀ, ਐਕਟਿਵਾ ਸਕੂਟਰੀ ਸੀ ਇਹਨਾਂ ਕੋਲੇ ਤੇ ਇਧਰੋਂ ਮਗਰੋਂ ਫੋਰਚੂਨਰ ਗੱਡੀ ਸੀਗੀ ਜੀ ਲੱਖੇ ਬਾਬੇ ਦੀ, ਉਹ ਤੇਜ਼ ਰਫ਼ਤਾਰ 'ਚ ਸੀਗੀ ਜੀ ਤੇ ਮਗਰੋਂ ਵੱਜੀ ਜੀ।
ਕੀ ਹਾਲਤ ਕਿੱਦਾਂ ਹੁਣ?
ਹਾਲਤ ਜੀ ਜਿਹੜੀ ਸਾਡੀ ਨੂੰਹ ਰਾਣੀ ਜੀ, ਉਹ ਤਾਂ ਗੁਜ਼ਰ ਗਈ ਆ ਤੇ ਜਿਹੜਾ ਮੁੰਡਾ ਸਾਡਾ ਭਤੀਜਾ ਜੀ, ਉਹਨੂੰ ਰੈਫਰ ਕਰਤਾ ਜੀ ਲੁਧਿਆਣੇ।
ਕੀ ਕਾਰਨ ਕੀ ਸਮਝਦੇ ਹੋ ਵੀ ਕੀ ਲਾਪਰਵਾਹੀ ਹੋਈ ਹੈ ਕਿੱਦਾਂ?
ਇਹ ਲਾਪਰਵਾਹੀ ਹੈ ਜੀ ਫਿਰ, ਜਿਹੜਾ ਹੁਣ ਤੇਜ਼ ਗੱਡੀ ਬਾਹਲੀ ਤੇਜ਼ ਸੀਗੀ ਜੀ, ਪਿੱਛੋਂ ਵੱਜੀ ਜੀ, ਲਾਪਰਵਾਹੀ।
ਉਧਰ ਐਕਸੀਡੈਂਟ ਤੋਂ ਬਾਅਦ ਵੱਡੀ ਗਿਣਤੀ ਵਿੱਚ ਮੌਕੇ ਤੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਉਹਨਾਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪੁੱਜ ਕੇ ਗੱਡੀ ਨੂੰ ਕਬਜ਼ੇ 'ਚ ਲੈ ਲਿਆ ਗਿਆ ਹੈ, ਜਦਕਿ ਇਸ ਪੂਰੇ ਮਾਮਲੇ ਦੀ ਜਾਂਚ ਦੀ ਗੱਲ ਆਖੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਗੱਡੀ ਨੂੰ ਬਾਬਾ ਲੱਖਾ ਦਾ ਡਰਾਈਵਰ ਚਲਾ ਰਿਹਾ ਸੀ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। Bureau report, Central Punjab TV.